ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਕੱਚੇ ਆਮ ਦੀ ਚਟਨੀ, ਬਹੁਤ ਹੀ ਵਧੀਆ ਤੇ ਖੱਟੀ ਮਿੱਠੀ। ਠੀਕ ਹੈ ਜੀ, ਇਹ ਆਪਣੇ ਕੋਲੇ ਅੱਧਾ ਕਿਲੋ ਅੰਬ ਨੇ, ਇਹਨਾਂ ਦੀ ਹੁਣ ਆਪਾਂ ਛਿਲਕਾਂ ਨੂੰ ਉਤਾਰ ਲਾਂਗੇ। ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਚਟਨੀ ਬਣਾ ਕੇ ਆਪਾਂ ਤਿਆਰ ਕਰਾਂਗੇ ਘਰ ਦੇ ਵਿੱਚ ਖੱਟੀ ਮਿੱਠੀ। ਜਦੋਂ ਵੀ ਆਪਣੇ ਬਾਜ਼ਾਰ ਦੇ ਵਿੱਚ ਸੀਜ਼ਨ ਦੇ ਹਿਸਾਬ ਨਾਲ ਬਾਜ਼ਾਰ ਦੇ ਵਿੱਚ ਅੰਬ ਆਉਂਦੇ ਨੇ ਤਾਂ ਤੁਸੀਂ ਜ਼ਰੂਰ ਬਣਾਇਆ ਕਰੋ। ਅੰਬਾਂ ਦੀ ਤਾਂ ਬਹੁਤ ਹੀ ਜ਼ਿਆਦਾ ਰੈਸਿਪੀਆਂ ਨੇ, ਆਪਾਂ ਤੁਹਾਨੂੰ ਸਾਰੀਆਂ ਦੇਵਾਂਗੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਲਓ ਜੀ, ਹੁਣ ਆਪਾਂ ਸਾਰੇ ਅੰਬ ਦੀਆਂ ਛਿਲਕਾਂ ਨੂੰ ਚੰਗੀ ਤਰ੍ਹਾਂ ਉਤਾਰ ਲਾਂਗੇ ਇਸ ਤਰੀਕੇ ਨਾਲ। ਬਹੁਤ ਹੀ ਵਧੀਆ ਤੇ ਟੇਸਟੀ ਅੰਬਾਂ ਦੀ ਚਟਨੀ ਬਣਾ ਕੇ ਆਪਾਂ ਤਿਆਰ ਕਰਨੀ ਹੈ, ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹਨੂੰ ਤੁਸੀਂ ਸਾਲ ਭਰ ਲਈ ਵੀ ਸਟੋਰ ਕਰਕੇ ਰੱਖ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਨੂੰ ਕੱਦੂਕਸ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਕੱਦੂਕਸ ਕਰਕੇ ਇਹਨੂੰ ਆਪਾਂ ਮੋਟੇ ਵਾਲੀ ਸਾਈਡ ਤੇ ਕੱਦੂਕਸ ਕਰਾਂਗੇ। ਠੀਕ ਹੈ ਜੀ, ਬਰੀਕ ਨਹੀਂ ਕਰਨਾ ਹੈਗਾ ਆਪਾਂ, ਕਿਉਂਕਿ ਇਹਦੇ ਬਹੁਤ ਹੀ ਵਧੀਆ ਦੇ ਲੰਮੇ ਲੰਮੇ ਸਲਾਈਸ ਜੇ ਬਣ ਕੇ ਤਿਆਰ ਹੋ ਜਾਣਗੇ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਹੁਣ ਕੱਦੂਕਸ ਕਰ ਲਾਂਗੇ। ਲਓ ਜੀ, ਸਾਰੀਆਂ ਅੰਬੀਆਂ ਆਪਣੀਆਂ ਬਿਲਕੁਲ ਕੱਚੀਆਂ ਨੇ। ਸੀਜ਼ਨ ਦੇ ਹਿਸਾਬ ਦੇ ਨਾਲ ਬਹੁਤ ਹੀ ਵਧੀਆ ਤੇ ਟੇਸਟੀ ਇਹਦੀ ਖੱਟੀ ਮਿੱਠੀ ਚਟਨੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਬੱਚਿਆਂ ਨੂੰ ਪਰੌਂਠਿਆਂ ਦੇ ਨਾਲ, ਰੋਟੀ ਦੇ ਨਾਲ ਦੋ, ਬਹੁਤ ਵਧੀਆ ਲੱਗਦੀ ਹੈ। ਤੇ ਲਓ ਜੀ, ਸਾਰੇ ਅੰਬ ਨੂੰ ਕੱਦੂਕਸ ਕਰ ਲਿਆ, ਇੱਥੇ ਸਾਰੀਆਂ ਗੁਠਲੀਆਂ ਆਪਾਂ ਬਾਹਰ ਕੱਢ ਦਿੱਤੀਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਕਰਾਂਗੇ ਬਾਕੀ ਦੀ ਤਿਆਰੀ ਤੇ ਇਹਨੂੰ ਰੱਖਾਂਗੇ ਆਪਾਂ ਹੁਣ ਸਾਈਡ ਤੇ। ਲਓ ਜੀ, ਹੁਣ ਕੜਾਹੀ ਦੇ ਵਿੱਚ ਆਪਾਂ ਪਾਵਾਂਗੇ ਸਭ ਤੋਂ ਪਹਿਲਾਂ ਅੰਬਾਂ ਨੂੰ, ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਮੇਜ਼ਰਮੈਂਟ ਦੇ ਹਿਸਾਬ ਨਾਲ ਬਰਾਬਰ ਮਾਤਰਾ ਦੇ ਵਿੱਚ ਪਾਵਾਂਗੇ ਆਪਾਂ ਇਹਦੇ ਵਿੱਚ ਗੁੜ ਤੇ ਖੰਡ। ਠੀਕ ਹੈ ਜੀ, ਆਪਣੇ ਕੋਲੇ ਅੱਧਾ ਕਿਲੋ ਸੀ ਅੰਬ ਤੇ ਪਾਈਆ ਆਪਾਂ ਇਹਦੇ ਵਿੱਚ ਖੰਡ ਪਾਈ ਹੈ ਤੇ ਪਾਈਆ ਆਪਾਂ ਇਹਦੇ ਵਿੱਚ ਗੁੜ ਪਾਇਆ, ਕਿਉਂਕਿ ਬਹੁਤ ਹੀ ਵਧੀਆ ਤੇ ਟੇਸਟੀ ਟੇਸਟੀ ਆਪਣੀ ਚਟਨੀ ਦਾ ਇਹਦਾ ਟੇਸਟ ਆਊਗਾ। ਇਸ ਤਰੀਕੇ ਨਾਲ ਜਦੋਂ ਤੁਸੀਂ ਬਣਾਓਗੇ ਨਾ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਿਘਲਾ ਲਾਂਗੇ ਤੇ ਗੈਸ ਆਪਣਾ ਬਿਲਕੁਲ ਲੋ ਆ। ਠੀਕ ਹੈ ਜੀ, ਗੈਸ ਨੂੰ ਆਪਾਂ ਬਿਲਕੁਲ ਵੀ ਤੇਜ਼ ਨਹੀਂ ਕਰਨਾ ਹੈਗਾ ਤੇ ਨਾਲ ਦੇ ਨਾਲ ਆਪਾਂ ਇਸ ਤਰੀਕੇ ਨਾਲ ਇਹਨੂੰ ਹਿਲਾਉਂਦੇ ਰਵਾਂਗੇ। ਗੁੜ ਤੇ ਖੰਡ ਚੰਗੀ ਤਰ੍ਹਾਂ ਇਸ ਤਰ੍ਹਾਂ ਹੀ ਪਿਘਲ ਜਾਊਗੀ। ਲਓ ਜੀ, ਤੁਸੀਂ ਦੇਖ ਸਕਦੇ ਹੋ। ਤੇ ਗੈਸ ਨੂੰ ਆਪਾਂ ਬਿਲਕੁਲ ਵੀ ਤੇਜ਼ ਨਹੀਂ ਕਰਨਾ। ਠੀਕ ਹੈ ਜੀ, ਸਭ ਤੋਂ ਮੇਨ ਗੱਲ ਆ ਕਿ ਇਹਨੂੰ ਆਪਾਂ ਬਿਲਕੁਲ ਲੋ ਗੈਸ ਤੇ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਖੱਟੀ ਮਿੱਠੀ ਚਟਨੀ ਬਣਾ ਕੇ ਆਪਾਂ ਤਿਆਰ ਕਰ ਰਹੇ ਹਾਂ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਬਣਾਇਓ ਜ਼ਰੂਰ, ਬਹੁਤ ਹੀ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਲਓ ਜੀ, ਦੂਜੀ ਸਾਈਡ ਆਪਾਂ ਫਰਾਈ ਪੈਨ ਤੇ ਇਹਦਾ ਮਸਾਲਾ ਤਿਆਰ ਕਰਾਂਗੇ। ਇੱਕ ਚਮਚਾ ਪਾਇਆ ਆਪਾਂ ਇਹਦੇ ਵਿੱਚ ਸੁੱਕਾ ਧਨੀਆ, ਚੌਥਾ ਹਿੱਸਾ ਪਾਇਆ ਆਪਾਂ ਇਹਦੇ ਵਿੱਚ ਕਾਲੀ ਮਿਰਚ ਦਾ ਤੇ ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਜੀਰੇ ਦਾ ਤੇ ਚੌਥਾ ਹੀ ਹਿੱਸਾ ਆਪਾਂ ਇਹਦੇ ਵਿੱਚ ਪਾਵਾਂਗੇ ਅਜਵਾਇਣ ਦਾ। ਮਸਾਲੇ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਸਕਦੇ ਹੋ। ਤੇ ਹੁਣ ਇੱਕ ਚਮਚਾ ਪਾਇਆ ਆਪਾਂ ਇਹਦੇ ਵਿੱਚ ਸੌਂਫ ਦਾ। ਠੀਕ ਹੈ ਜੀ, ਤੇ ਸਾਰੇ ਮਸਾਲੇ ਨੂੰ ਆਪਾਂ ਇੱਕ ਮਿੰਟ ਲਈ ਚੰਗੀ ਤਰ੍ਹਾਂ ਰੋਸਟ ਕਰਾਂਗੇ ਤਾਂ ਕਿ ਇਹਦਾ ਹਲਕਾ ਜਿਹਾ ਕੱਚਾਪਨ ਜਿਹਾ ਖਤਮ ਹੋ ਜਾਏ ਤੇ ਬਹੁਤ ਹੀ ਸੋਹਣੀ ਸੋਹਣੀ ਖੁਸ਼ਬੂ ਇਹਦੇ ਵਿੱਚੋਂ ਆਵੇ। ਇਹਦੇ ਨਾਲ ਆਪਣੇ ਅਚਾਰ ਦੀ ਹੋਰ ਵੀ ਬਹੁਤ ਜ਼ਿਆਦਾ ਵਧੀਆ ਟੇਸਟੀ ਟੇਸਟੀ ਚਟਨੀ ਦੇ ਵਿੱਚ ਆਪਣੀ ਸਮੈਲ ਆਊਗੀ। ਲਓ ਜੀ, ਸਾਰੇ ਨੂੰ ਆਪਾਂ ਇੱਕ ਮਿੰਟ ਲਈ ਭੁੰਨ ਲਿਆ ਹੈ ਤੇ ਹੁਣ ਗੈਸ ਨੂੰ ਕਰ ਦਾਂਗੇ ਆਪਾਂ ਬੰਦ ਤੇ ਇਹਨੂੰ ਲਾਵਾਂਗੇ ਆਪਾਂ ਨੀਚੇ। ਤੇ ਇੱਧਰ ਆਪਾਂ ਮੀਡੀਅਮ ਗੈਸ ਦੇ ਨਾਲ ਦੀ ਨਾਲ ਇਹਨੂੰ ਪਕਾ ਰਹੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਇਆ ਅੱਧਾ ਚਮਚਾ ਕਾਲਾ ਨਮਕ ਦਾ ਤੇ ਚੌਥਾ ਹਿੱਸਾ ਪਾਇਆ ਆਪਾਂ ਚਿੱਟਾ ਨਮਕ, ਠੀਕ ਆ ਜੀ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਇਹਨੂੰ ਟੇਸਟ ਕਰਕੇ ਚੈੱਕ ਕਰ ਸਕਦੇ ਹੋ। ਥੋੜ੍ਹੀ ਜਿਹੀ ਪਾਈ ਆਪਾਂ ਇਹਦੇ ਵਿੱਚ ਲਾਲ ਮਿਰਚ ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਅੱਧਾ ਚਮਚਾ ਦੇਗੀ ਮਿਰਚ ਦਾ। ਇਹਦੇ ਨਾਲ ਆਪਣਾ ਕਲਰ ਬਹੁਤ ਵਧੀਆ ਆਊਗਾ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ। ਹਲਦੀ ਆਪਾਂ ਜ਼ਰੂਰਤ ਤੋਂ ਜ਼ਿਆਦਾ ਨਹੀਂ ਐਡ ਕਰਾਂਗੇ, ਕਿਉਂਕਿ ਆਪਾਂ ਇਹ ਸਿਰਫ ਅੱਧਾ ਕਿਲੋ ਅੰਬੀਆਂ ਦੇ ਵਿੱਚ ਹੀ ਇਹ ਚਟਨੀ ਬਣਾ ਕੇ ਤਿਆਰ ਕਰ ਰਹੇ ਹਾਂ। ਲਓ ਜੀ, ਗੈਸ ਨੂੰ ਵਿੱਚ ਦੀ ਆਪਾਂ ਇੱਕ ਮਿੰਟ ਲਈ ਇਹਨੂੰ ਤੇਜ਼ ਕਰ ਦਿੱਤਾ। ਤੇਜ਼ ਵੀ ਇਹ ਬਹੁਤ ਜ਼ਿਆਦਾ ਨਹੀਂ ਕੀਤਾ ਆਪਾਂ, ਥੋੜ੍ਹਾ ਹੀ ਕੀਤਾ, ਠੀਕ ਹੈ ਜੀ। ਮੀਡੀਅਮ ਗੈਸ ਕੀਤਾ ਆਪਾਂ। ਤੇ ਇਸ ਤੋਂ ਬਾਅਦ ਆਪਾਂ ਇੱਕ ਮਿੰਟ ਲਈ ਚੰਗੀ ਤਰ੍ਹਾਂ ਮਸਾਲੇ ਨੂੰ ਪਕਾ ਕੇ ਇਹਨੂੰ ਫੇਰ ਆਪਾਂ ਲੋ ਗੈਸ ਤੇ ਹੀ ਕਰ ਦੇਣਾ। ਲਓ ਜੀ, ਹਜੇ ਬਹੁਤ ਜ਼ਿਆਦਾ ਇਹਦੇ ਵਿੱਚ ਪਾਣੀ ਆਪਣਾ ਛੱਡਿਆ ਹੋਇਆ ਹੈ ਚੀਨੀ ਤੇ ਗੁੜ ਨੇ। ਇਹਨੂੰ ਆਪਾਂ ਹਲਕਾ ਜਿਹਾ ਹੋਰ ਸੁਕਾਵਾਂਗੇ ਤਾਂ ਕਿ ਇਹ ਬਹੁਤ ਵਧੀਆ ਆਪਣੀ ਚਟਨੀ ਬਣ ਕੇ ਤਿਆਰ ਹੋਵੇ। ਥੋੜ੍ਹਾ ਜਿਹਾ ਹਲਕਾ ਜਿਹਾ ਇਹਦੇ ਵਿੱਚ ਗਾੜ੍ਹਾਪਨ ਆ ਜਾਏ। ਇਸ ਤਰੀਕੇ ਨਾਲ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਏ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਕਲੌਂਜੀ ਦਾ। ਕਲੌਂਜੀ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਊਗਾ ਅਚਾਰ ਦੇ ਮਸਾਲਿਆਂ ਦਾ। ਤੇ ਅੱਜ ਜਿਹੜਾ ਸਮਾਨ ਆਪਾਂ ਚੰਗੀ ਤਰ੍ਹਾਂ ਭੁੰਨਿਆ ਸੀ ਤੇ ਉਹਨੂੰ ਸਾਰਾ ਆਪਾਂ ਮਿਕਸਰ ਦੇ ਵਿੱਚ ਇੱਕ ਪਾਊਡਰ ਬਣਾ ਕੇ ਤਿਆਰ ਕਰ ਲਿਆ ਸੀ। ਤੇ ਸਾਰੇ ਨੂੰ ਮਸਾਲੇ ਨੂੰ ਆਪਾਂ ਹੁਣ ਇਹਦੇ ਵਿੱਚ ਹੀ ਐਡ ਕਰਤਾ ਕੜਾਹੀ ਦੇ ਵਿੱਚ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ ਇੱਕ ਦੋ ਮਿੰਟ ਹੋਰ। ਇਸ ਤਰੀਕੇ ਨਾਲ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਇੰਨੀ ਵਧੀਆ ਤੇ ਇੰਨੀ ਟੇਸਟੀ ਚਟਨੀ ਬਣ ਕੇ ਤਿਆਰ ਹੁੰਦੀ ਹੈ ਨਾ ਜੀ, ਜੋ ਤੁਸੀਂ ਇੱਕ ਵਾਰ ਬਣਾਓਗੇ ਤਾਂ ਬਾਰ-ਬਾਰ ਬਣਾਓਗੇ। ਬਹੁਤ ਹੀ ਵਧੀਆ ਟੇਸਟੀ, ਦੇਖਣ ਨੂੰ ਵੀ ਬਹੁਤ ਜ਼ਿਆਦਾ ਵਧੀਆ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਇਹ ਤਿਆਰ ਹੁੰਦੀ ਹੈ। ਲਓ ਜੀ, ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹਨੂੰ ਜ਼ਰੂਰਤ ਤੋਂ ਜ਼ਿਆਦਾ ਆਪਾਂ ਨਹੀਂ ਪਕਾਉਣਾ। ਲਓ ਜੀ, ਹੁਣ ਆਪਾਂ ਇਹਨੂੰ ਲਗਾਤਾਰ ਪਕਾਵਾਂਗੇ ਜਿੰਨਾ ਚਿਰ ਇਹ ਗਾੜ੍ਹੀ ਦੇਖੋ ਹੋ ਚੁੱਕੀ ਹੈ। ਹੁਣ ਆਪਾਂ ਨੂੰ ਬਹੁਤ ਵਧੀਆ ਆਪਣੀ ਚਟਨੀ ਬਣ ਕੇ ਤਿਆਰ ਹੋ ਗਈ ਹੈ। ਤੇ ਜਦੋਂ ਇਹ ਠੰਡੀ ਹੋ ਗਈ ਨਾ, ਉਸ ਤੋਂ ਬਾਅਦ ਥੋੜ੍ਹੀ ਜਿਹੀ ਹੋਰ ਇਹਨੇ ਗਾੜ੍ਹੀ ਹੋ ਜਾਣਾ। ਬਸ ਇਸ ਤੋਂ ਬਾਅਦ ਆਪਾਂ ਇਹਨੂੰ ਨਹੀਂ ਪਕਾਉਣਾ। ਹੁਣ ਆਪਾਂ ਗੈਸ ਨੂੰ ਕਰਾਂਗੇ ਬੰਦ। ਬਹੁਤ ਵਧੀਆ ਆਪਣੀ ਇਹ ਚਟਨੀ ਬਣ ਕੇ ਤਿਆਰ ਹੋ ਚੁੱਕੀ, ਤੁਸੀਂ ਦੇਖ ਸਕਦੇ ਹੋ। ਆਪਾਂ ਹੁਣ ਠੰਡੀ ਹੋਣ ਤੋਂ ਬਾਅਦ ਤੁਹਾਨੂੰ ਦਿਖਾਇਆ, ਦੇਖੋ ਜੀ ਕਿੰਨੀ ਵਧੀਆ ਇਹ ਗਾੜ੍ਹੀ ਹੋ ਚੁੱਕੀ ਹੈ। ਇੰਨੀ ਹੀ ਆਪਾਂ ਨੂੰ ਚਾਹੀਦੀ ਸੀ, ਇਸ ਤੋਂ ਜ਼ਿਆਦਾ ਆਪਾਂ ਇਹਨੂੰ ਨਹੀਂ ਪਕਾਉਣਾ ਹੈਗਾ, ਠੀਕ ਹੈ। ਜੇ ਤੁਸੀਂ ਇਹਨੂੰ ਜ਼ਰੂਰਤ ਤੋਂ ਜ਼ਿਆਦਾ ਪਕਾਈ ਜਾਓਗੇ ਪਕਾਈ ਜਾਓਗੇ ਤਾਂ ਬਿਲਕੁਲ ਸਖਤ ਹੋ ਜੂਗੀ, ਠੀਕ ਹੈ ਜੀ। ਬਸ ਇਹਨੂੰ ਹਲਕਾ ਜਿਹਾ ਆਪਾਂ ਇੰਨਾ ਹੀ ਪਕਾਉਣਾ ਸੀ। ਬਹੁਤ ਵਧੀਆ ਚਟਨੀ ਬਣ ਕੇ ਆਪਣੀ ਤਿਆਰ ਹੋਈ ਹੈ। ਤੇ ਆਪਾਂ ਤੁਹਾਨੂੰ ਇੱਕ ਕੌਲੀ ਦੇ ਵਿੱਚ ਕੱਢ ਕੇ ਦਿਖਾਉਂਦੇ ਹਾਂ। ਜਦੋਂ ਵੀ ਤੁਸੀਂ ਇਸ ਚਟਨੀ ਨੂੰ ਬਣਾਓ, ਇਹਨੂੰ ਹਮੇਸ਼ਾ ਹੀ ਕੱਚ ਦੇ ਡੱਬੇ ਦੇ ਵਿੱਚ ਬੰਦ ਕਰਕੇ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖਿਓ। ਤੁਸੀਂ ਛੇ ਮਹੀਨੇ ਇਹਨੂੰ ਖਾ ਸਕਦੇ ਹੋ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀ ਹੈਗੀ। ਤੇ ਹਮੇਸ਼ਾ ਤੁਹਾਡੇ ਹੱਥ ਸੁੱਕੇ ਹੋਣੇ ਚਾਹੀਦੇ, ਜਿਸ ਚਮਚੇ ਨਾਲ ਤੁਸੀਂ ਇਹਨੂੰ ਬਾਹਰ ਕੱਢਣਾ ਬਿਲਕੁਲ ਕੋ ਸੁੱਕਾ ਹੋਣਾ ਚਾਹੀਦਾ। ਬਹੁਤ ਹੀ ਵਧੀਆ ਤਿੱਖੀ ਚਟਪਟੀ ਚਟਨੀ ਬਣ ਕੇ ਆਪਣੀ ਤਿਆਰ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਜਿੰਨੀ ਦੇਖਣ ਨੂੰ ਵਧੀਆ ਲੱਗਦੀ ਹੈ, ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ-ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਓਕੇ ਜੀ, thank you, bye.